ਆਮ ਆਬਾਦੀ ਨੂੰ ਖਾਣੇ ਦੇ ਕਰੀਬ 150 ਤੋਂ 200 ਜਾਂ 200 ਤੋਂ ਪਲੱਸ ਵੀ ਇੱਕ ਸਮੇਂ ਦੇ ਦੇਣੇ ਪੈਂਦੇ ਆ ਤੇ ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਦੀ ਰੈੱਡ ਕਰਾਸ ਸੁਸਾਇਟੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਹੈ ਜਿਸ ਦੇ ਵਿੱਚ 20 ਰੁਪਏ ਦੀ ਖਾਲੀ ਇਸ ਉਸ ਖਾਲੀ ਦੇ ਵਿੱਚ 6 ਉਲਕੇ ਅਤੇ ਸਬਜੀ ਦੇ ਨਾਲ ਅਚਾਰ ਇੱਕ ਆਦਮੀ ਦਾ ਇੱਕ ਸਮੇਂ ਦਾ ਖਾਣਾ ਦਿੱਤਾ ਜਾ ਰਿਹਾ ਹੈ ਕਮਦਮੇ ਬਹੁਤ ਅੱਛਾ ਖਾਣਾ ਮਿਲ ਰਹਾ ਹੈ। ਛੇ ਰੋਟੀਆਂ ਮਿਲ ਰਹੀ ਹੈ, ਸਬਜ਼ੀ ਮਿਲ ਰਹੀ ਹੈ, ਅਚਾਰ ਮਿਲ ਰਿਹਾ ਹੈ। ਪੇਟ ਭਰ ਜਾਂਦਾ ਹੈ ਅੱਛੇ ਸੇ। ਬਹੁਤ ਖੁਸ਼ ਹੋ ਖਾਣਾ ਲੈ ਕੇ। 50 ਰੁਪਏ ਦਾ ਖਾਣਾ 20 ਰੁਪਏ ਦੇ ਵੀਰ ਵੀ ਚਾਹ ਵੀ ਨਹੀਂ ਆਉਂਦੀ। ਠੀਕ ਹੈ ਜੀ। ਹੁਣ 20 ਰੁਪਏ ਦਾ ਖਾਣਾ ਜਿਹੜਾ ਲੋਕਾਂ ਨੂੰ ਮਿਲ ਰਿਹਾ ਹੈ। ਜਿਹੜੇ ਬੰਦੇ ਕਿਸੇ ਕੋਲ ਪੈਸੇ ਨਹੀਂ ਹੁੰਦੇ। ਉਹ ਵੀ ਅਸੀਂ ਕਈ ਵਾਰ ਐਦਾਂ ਹੀ ਦੇ ਦਿੰਦੇ ਆ ਉਹਨਾਂ ਨੂੰ ਜਦੋਂ ਕਈ ਵਾਰ ਉਹ ਕਿਸੇ ਕੋਲ ਪੈਸੇ ਨਹੀਂ ਹੁੰਦੇ ਇਹ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਜੇ ਖਾਣੇ ਦੀ ਗੱਲ ਕਰੀਏ ਤਾਂ ਆਮ ਆਬਾਦੀ ਨੂੰ ਖਾਣੇ ਦੇ ਕਰੀਬ 150 ਤੋਂ 200 ਜਾਂ 200 ਤੋਂ ਪਲੱਸ ਵੀ ਇੱਕ ਸਮੇਂ ਦੇ ਦੇਣੇ ਪੈਂਦੇ ਆ ਤੇ ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਦੀ ਰੈੱਡ ਕ੍ਰੋਸ ਸੁਸਾਇਟੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਹੈ ਜਿਸ ਦੇ ਵਿੱਚ 20 ਰੁਪਏ ਦੀ ਥਾਲੀ ਜਿਸ ਉਸ ਥਾਲੀ ਦੇ ਵਿੱਚ 6 ਫੁਲਕੇ ਅਤੇ ਸਬਜ਼ੀ ਤੇ ਨਾਲ ਅਚਾਰ ਇੱਕ ਆਦਮੀ ਦਾ ਇੱਕ ਸਮੇਂ ਦਾ ਖਾਣਾ ਦਿੱਤਾ ਜਾ ਰਿਹਾ ਹੈ ਤਾਂ ਤਸਵੀਰਾਂ ਮੈਂ ਸਾਥੀ ਨੂੰ ਕਹੂੰਗਾ ਦਿਖਾਉਣ ਦੀ ਕੋਸ਼ਿਸ਼ ਕਰਨ ਕਿ ਰੈੱਡ ਕ੍ਰੋਸ ਦੇ ਵੱਲੋਂ ਜੋ ਚੱਲਿਆ ਹੋਇਆ ਚਲਾਇਆ ਗਿਆ ਇਹ ਪ੍ਰੋਗਰਾਮ ਹੈ ਅ ਸਵਾਚ ਪੋਸ਼ਟਿਕ ਤੇ ਸਸਤਾ ਆਹਾਰ ਤਾਂ ਜੋ ਲੋਕ ਆਪਣੇ ਇੱਕ ਸਮੇਂ ਦਾ ਪੇਟ ਭਰ ਸਕਣ ਤੇ ਉਹਨਾਂ ਦੇ ਨਾਲ ਆਹਾਰ ਜੋ ਆਪਣੀ ਪੂਰਤੀ ਕਰ ਸਕਣ ਇੱਥੇ ਜੋ ਲੋਕ ਨੇ ਖਾਣਾ ਖਾ ਰਹੇ ਨੇ ਪੁੱਛਦੇ ਆਂ ਕਿਆ ਹਾਲ ਹੈ ਬਾਈ ਜੱਬ ਅੱਛਾ ਬਹੁਤ ਹੀ ਅੱਛਾ ਖਾਣਾ ਹੈ ਔਰ ਸਸਤੇ ਵਿੱਚ ਹੈ 20 ਰੁਪਏ ਵਿੱਚ ਮਿਲ ਰਹਾ ਹੈ ਫਿਰ ਕੰਢੀਗੜ੍ਹ ਵਿੱਚ ਰਹਤੇ ਹੋ ਆ हाँ नहीं अब मैं फिलहाल जॉब कर रहा हूँ यहाँ चंडीगढ़ में वो उधर रॉक गार्डन घूमने आया था फिर रॉक गार्डन घूमने हाँ। आए थे और हाँ। जॉब करते हो हाँ जॉब की जॉब है मैं आर सिंथेसिस आरएनडी में कर रहा हूं। में जॉब आप कंपनी में जॉब कर करते हो खाना खाते हैं एक समय का खाना में कितने आपके नॉर्मली लग जाती है यहाँ पे आपको बीस रुपए की थाली मिल रही है कैसा लग रहा है और दूसरे समय में खाते हो तो कितना है नॉर्मली हमें खाना सेवेंटी तो पे करना पड़ता है उधर इधर बीस रुपए में मिल रहा है अच्छा खाना भी है अच्छा खाना। अच्छा है। आप क्या कहना चाहेंगे भाई साहब आप, आपने भी खा टेस्ट किया खाना आप भी, तो भी जॉब करते हो चंडीगढ़ में रहते हैं हाँ, तो किस तरह का खाना है ये खाना तो अच्छा है हम अच्छा सा खाना। हाँ। में बात करें। तो चलो ये तो दे रहे हैं बीस रुपए में थाली दे रहे हैं रूटीन में आप अगर खाना खाते हैं तो डेढ़ सौ दो सौ लग जाता ही लग जाता है क्या कहना चाहोगे प्रशासन को इस तरह के उपराले जो कर रही है लोगों के लिए ताकि लोगों का एक टाइम का पेट ज्यादा नहीं हो सके एक टाइम का तो पेट भर सके हाँ एक एक टाइम का तो भर सकता है ये जो सर सेवा दे रहे है वो बहुत अच्छी सेवा है हुँ. कम दाम में बहुत अच्छा खाना मिल रहा है अच्छे रोटियाँ मिल रही है सब्जी मिल रही है अचार मिल रहा है पेट भर जाता है अच्छे से हुँ. बहुत खुश हो खाना खा के खुश हो तसली जता रहे हो अपनी प्रशासन से क्या कहना चाहिए प्रशासन से ये कहना चाहता हूँ कि ये जो कम दाम में खाना बेच रहे हैं जो जो कोई गरीब हो उनको भी ये खाना मिल रहा है सस्ते दाम में और पेट मेन पेट भर के मिल रहा है बहुत अच्छा खाना है हम हमने भी अभी खाया टेस्ट बहुत अच्छा है इनका uh, so, इन्होंने गलबात की कहते भी प्रशासन के वालों जो उपरला तो किया गया वजिया होर ने ਪਹੁੰਚੇ ਹੋਏ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ 20 ਰੁਪਏ ਦੇ ਵਿੱਚ ਜੋ ਖਾਣਾ ਦਿੱਤਾ ਜਾ ਰਿਹਾ ਹੈ ਬੇਸ਼ੱਕ ਇੱਕ ਸਮੇਂ ਦਾ ਇੱਕ ਆਦਮੀ ਦਾ ਪੇਟ ਜਾਂ ਬੱਚਿਆਂ ਦਾ ਜਾਂ ਔਰਤਾਂ ਦਾ ਪੇਟ ਭਰ ਸਕਦਾ ਹੈ ਤੇ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਹਿੰਦੇ ਨੇ ਕਿ ਇਸ ਤਰ੍ਹਾਂ ਲੱਗ ਰਿਹਾ ਹੈ ਸੋ ਇਥੋਂ ਦੇ ਜੋ ਕਰੋ ਚੱਰੀ ਇਹਨਾਂ ਨੂੰ ਜਲਦੀ ਬੋਲ ਤੁਰਦੀ ਕੋਈ ਸਸੀ ਕਾ ਭਾਜੀ ਕੀ ਹਾਲ ਠੀਕ ਹੋ ਕਿਵੇਂ ਲੱਗ ਰਿਹਾ 200 ਰੁਪਏ ਦੀ ਥਾਲੀ ਆ ਆਮ ਚੰਡੀਗੜ੍ਹ ਦੇ ਵਿੱਚ ਵੇਖੀ ਤਾਂ ਬਹੁਤ ਮਹਿੰਗਾ ਬਹੁਤ ਵਧੀਆ ਜੀ ਬਹੁਤ ਸਸਤੀ ਹੈ ਵੇਖਿਆ ਜਾਵੇ ਤਾਂ ਕਿਸ ਤਰ੍ਹਾਂ ਦੇਖਦੇ ਹੋ ਪ੍ਰਸ਼ਾਸਨ ਦੇ ਪ੍ਰੋਬਲਮ ਨਹੀਂ ਬਹੁਤ ਵਧੀਆ ਜੀ ਜਿਹੜੇ ਲੋਕ ਬਾਹਰੋਂ ਆਉਂਦੇ ਉਹਨਾਂ ਨੂੰ ਚਾਹੀਦਾ ਖਾਣੇ ਦਾ ਸਿਸਟਮ ਹੈ ਨਹੀਂ ਇਥੇ ਕੁ ਵਧੀਆ ਇੱਥੇ ਬਹੁਤ ਵਧੀਆ ਮਿਲਦਾ ਚੰਗੀ ਗੱਲ ਹੈ ਜਿਹੜੇ ਨਾਲੇ ਕਰਨੇ ਚਾਹੀਦੇ ਨੇ ਕਰਨੀ ਦਾ ਰੈਕੋਰਡ ਕੀ ਸੋ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਜਿਦਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਬੰਦਿਆਂ ਦਾ ਖਾਣਾ ਭਾਈ ਸਾਹਿਬ ਦੇ ਵੱਲੋਂ ਖਰੀਦਿਆ ਗਿਆ ਜੋ ਬਾਹਰੋਂ ਲੂਕ ਹੁੰਦੇ ਨੇ ਤੇ ਬੇਸ਼ੱਕ ਆਪਣਾ ਢਿੱਡ ਭਰਨ ਦੇ ਲਈ ਕੁਝ ਲੋਕ ਬਹੁਤੇ ਲੋਕ ਅਸਮਰਥ ਹੁੰਦੇ ਨੇ ਲੇਕਿਨ ਪ੍ਰਸ਼ਾਸਨ ਦੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਉਹਨਾਂ ਲੋਕਾਂ ਦੇ ਲਈ ਲਾਹੇਵੰਦ ਸਿੱਧ ਹੁੰਦੇ ਨੇ ਹੋਰ ਵੀ ਲੋਕਾਂ ਨਾਲ ਜਾਂ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕਰਦੇ ਆ ਕੋਸ਼ਿਸ਼ ਭਾਜੀ ਕੀ ਕਹੋਗੇ ਪੁਰਾਣਾ ਤੁਹਾਡਾ ਪ੍ਰਸ਼ਾਸਨ ਦੇ ਵੱਲੋਂ ਕਿਵੇਂ ਦੇਖੀ ਬਹੁਤ ਵਧੀਆ ਜਿਹਾ ਪੁਰਾਣਾ ਤਾਂ ਜੀ ਇਹ ਜਿਹੜੀ ਸਰਕਾਰ ਨੇ ਚਲਾਇਆ ਬਾਅਦ ਕਰਤਾ ਹਾਸਲ 20 ਰੁਪਏ ਦੇ ਚਾਹ ਬਿਨੀਆਂ ਦੇ ਠੀਕ ਹੈ ਜੀ ਹੁਣ ਇਹ 20 ਰੁਪਏ ਦੇ ਖਾਣਾ ਜਿਹੜਾ ਲੋਕਾਂ ਨੂੰ ਮਿਲ ਰਿਹਾ ਜਿਹੜੇ ਬੰਦੇ ਕਿਸੇ ਕੋਲ ਪੈਸੇ ਵੀ ਨਹੀਂ ਹੁੰਦੇ ਉਹ ਵੀ ਅਸੀਂ ਕਈ ਵਾਰ ਐਦਾਂ ਹੀ ਦੇ ਦਿੰਦੇ ਆ ਉਹਨਾਂ ਨੂੰ ਜਦੋਂ ਕਈ ਵਾਰ ਉਹਦੇ ਕੋਲ ਪੈਸੇ ਨਹੀਂ ਹੁੰਦੇ ਪਰ 20 ਰੁਪਏ ਦੇ ਬੰਦਾ ਆਪਣਾ ਪੇਟ ਭਰ ਸਿੱਤਾ ਹੈ ਬਿਲਕੁਲ ਵੀਰ ਵਿੱਚ ਪੇਂਡਾ ਕਰਦਾ ਤੇ ਪ੍ਰਸ਼ਾਸਨ ਦੇ ਵੱਲੋਂ ਇਹ ਲੋਕਾਂ ਨੂੰ ਕਿੰਨੀਆਂ ਗੱਡੀਆਂ ਚਲਾਈਆਂ ਗਈਆਂ ਪ੍ਰਸ਼ਾਸਨ ਦੇ ਵੱਲੋਂ ਸਾਡੀ ਪੰਜ ਗੱਡੀਆਂ ਚੱਲ ਰਹੀਆਂ ਜੀ ਹਾਲੇ ਜੀ ਹਾਂਜੀ ਜਿਹੜੀ ਸਾਡੀ ਅੱਜ ਜਿੱਦਾਂ ਸ਼ਨੀਵਾਰ ਹੈ ਕਿ ਛੁੱਟੀ ਦਾ ਮਾਹੌਲ ਹੈ ਇਸ ਕਰਕੇ ਰੋਗ ਗਾਰਡਨ ਦੇ ਅੱਜਕੱਲ ਬੱਚੇ ਖੁੰਮਣ ਵਗੈਰਾ ਆ ਰਹੇ ਆ ਤੇ ਅਸੀਂ ਇੱਥੇ ਵੀ ਆ ਜਾਂਦੇ ਹਾਂ ਸੰਡੇ ਨੂੰ ਸ਼ਨੀਵਾਰ ਨੂੰ ਵੀ ਆਪਾਂ ਕੋਈ ਵੀ ਖਾਣਾ ਲੈ ਸਕਦਾ ਇੱਥੇ ਉਹਨਾਂ ਮਹਿੰਗਾਈ ਇੰਨੀ ਆ ਜੀ 20 ਰੁਪਏ ਚ ਖਾਣਾ ਕਿੱਥੇ ਮਿਲਣਾ ਤੇ ਵਸੇ ਅਸੀਂ ਆ ਜਾਂਦੇ ਆਂ ਅੱਛਾ ਖਾਣਾ ਲੱਗ ਰਿਹਾ ਲੋਕ ਖੁਸ਼ ਹੋ ਕੇ ਖਾਣਾ ਖਾ ਕੇ ਜਾ ਰਹੇ ਲੋਕ ਖੁਸ਼ ਹੋ ਕੇ ਖਾ ਕੇ ਜਾਂਦੇ ਆਂ ਹਾਂਜੀ ਬਿਲਕੁਲ ਖੁਸ਼ ਹੋ ਕੇ ਖਾ ਕੇ ਉਹ ਤਾਂ ਉਹ ਵੀ ਪੁੱਛਦੇ ਆ ਵੀ ਤੁਸੀਂ 20 ਰੁਪਏ ਚ ਇੰਨਾ ਸਸਤਾ ਖਾਣਾ ਕਿਉਂ ਦੇ ਰਹੇ ਹੋ ਕਹਿੰਦਾ ਜੀ ਸਾਡੀ ਸਸਤਾ ਹੈ ਰੈੱਡ ਕਰਾਸ ਸਾਡੇ ਡੀਸੀ ਸਾਹਿਬ ਨੇ ਜਿਹੜਾ ਚਲਾਇਆ ਹੋਇਆ ਹੈ ਤੇ ਉਹਨਾਂ ਦਾ ਪਰਾਲਾ ਕਿਤੋਂ ਹੋਇਆ ਜੀ 230 ਰੁਪਏ ਨੇ ਹਾਂਜੀ ਚੰਡੀਗੜ੍ਹ ਰੈੱਡ ਕਰਾਸ ਸੋ ਡੀਸੀ ਸਾਹਿਬ ਦਾ ਪਰਾਲਾ ਦੋ ਲੋਕ ਕਹਿੰਦੇ ਨੇ ਕੁਝ ਦੇ ਸਸਤਾ ਕਿਵੇਂ ਦੇ ਰਹੇ ਲੇਕਿਨ ਇਹ ਵੀ ਗੱਲ ਦੇਖਣ ਆ ਲਈ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਜੋ ਖਾਣਾ ਇੱਕ ਥਾਲੀ ਦੇ ਕਟੋ-ਕਟ ਦੇ ਵੀ ਗੱਲ ਕਰੀਏ 70 ਤੋਂ 80 ਰੁਪਏ ਦੀ ਥਾਲੀ ਇੱਕ ਟਾਈਮ ਦੀ ਇੱਕ ਬੰਦੇ ਦੀ ਹੁੰਦੀ ਹੈ ਜਿਸ ਦੇ ਵਿੱਚ ਕਹਦੀਏ ਕਿ ਦੋ ਸਬਜ਼ੀਆਂ ਇੱਕ ਰਾਇਤਾ ਜਾਂ ਕੁਲ ਕੁਝ ਫੁਲਕੇ ਹੁੰਦੇ ਨੇ ਲੇਕਿਨ ਹੁਣ ਇਸ ਰੈੱਡ ਕਰਾਸ ਦੀ ਸੁਸਾਇਟੀ ਵੱਲੋਂ ਜੋ ਉਹ ਉਪਰਾਲਾ ਕੀਤਾ ਗਿਆ ਜਿਸ ਦੇ ਵਿੱਚ 6 ਕੁਲਕੇ ਇੱਕ ਸਬਜ਼ੀ ਆਚਾਰ ਦਿੱਤਾ ਜਾ ਰਿਹਾ ਹੈ ਤੇ ਇੱਕ ਆਦਮੀ ਦਾ ਨੋਰਮਲ ਇਨਸਾਨ ਦਾ ਇੱਕ ਸਮੇ ਦਾ ਖਾਣਾ 20 ਰੁਪਏ ਦੇ ਵਿੱਚ ਹੋ ਜਾਏ ਤਾਂ ਉਸ ਦੇ ਲਈ ਵੀ ਬਹੁਤ ਬੱਲੇ ਬੱਲੇ ਹੋ ਜਾਂਦੀ ਹੈ ਹੁਣ ਅ ਪ੍ਰਸ਼ਾਸਨ ਦੇ ਵੱਲੋਂ ਇਸ ਤਰ੍ਹਾਂ ਦੇ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਕੈਮਰਾ ਪਰਸਨ ਸੁਰਿੰਦਰ ਸਿੰਘ ਦੇ ਨਾਲ ਅਸ਼ਵਕ ਨੂੰ ਡੀ ਲਿਵਿੰਗ ਇੰਡੀਆ ਨੂੰ ਚੰਡੀਗੜ੍ਹ